ਪ੍ਰਭੂ ਸਤਿ ਸ਼੍ਰੀ ਅਕਾਲ, ਮੈਂ Pargat singh ਫਸਲਾਂ ਦੀ ਜਾਣਕਾਰੀ ਤੋਂ। ਮੈਨੂੰ ਹਜੇ ਵੀ ਇਹ ਦੱਸਣਾ ਪੈਂਦਾ ਹੈਗਾ ਕਿਉਂਕਿ ਮੈਂ ਤੁਹਾਡੇ ਤੋਂ ਕਾਫੀ ਉਮਰ 'ਚ ਛੋਟਾ ਹੈਗਾ। ਕਈ ਵਾਰ ਨਾ ਆਪਾਂ ਇਨਸਾਨ ਆ, ਆਪਣੇ ਤੋਂ ਵੀ ਗਲਤੀਆਂ ਹੁੰਦੀਆਂ ਹੈਗੀਆਂ, ਆਪਾਂ ਉਹਨਾਂ ਗਲਤੀਆਂ ਤੋਂ ਵੀ ਸਿੱਖਦੇ ਹੈਗੇ, ਆਪਾਂ ਕਿਸੇ ਦੀਆਂ ਗਲਤੀਆਂ ਤੋਂ ਵੀ ਸਿੱਖਦੇ ਹੈਗੇ ਆ। ਸਿੱਖਣ ਵਾਲੀ ਤਮੰਨਾ ਨਹੀਂ ਖਤਮ ਹੋਣੀ ਚਾਹੀਦੀ, ਸਮਾਂ ਉਮਰ ਲੰਘ ਜਾਂਦੀ ਹੈਗੀ ਹੈ। ਪਰ ਮੇਰੀ ਇੱਕ ਬੇਨਤੀ ਅੱਜ ਅੱਜ ਆਪਣੇ ਸਾਢੇ ਨੌ ਲੱਖ ਪੂਰੀ ਫਾਰਮਿੰਗ ਆਡੀਅੰਸ ਹੋ ਗਈ ਤਿੰਨੇ ਪਲੇਟਫਾਰਮ 'ਤੇ। ਬਹੁਤ ਸਾਰੇ ਫਾਰਮਰ ਮੈਨੂੰ ਹਸ ਕਈ ਵਾਰੀ ਹਸਪਤਾਲਾਂ ਦੇ ਵਿੱਚ ਹੁੰਦੇ ਆ, ਕਈ ਵਾਰੀ ਕਿਸੇ ਬਾਜ਼ਾਰ 'ਚ ਹੁੰਦੇ ਆ ਜਾਂ ਕਿਸੇ ਮੇਲੇ 'ਤੇ ਹੁੰਦੇ ਆ, ਉੱਥੇ ਮਿਲਦੇ ਹੈਗੇ ਆ। ਕਈ ਵਾਰ ਤੁਸੀਂ ਫੋਨ ਚੇਂਜ ਕਰ ਲੈਂਦੇ ਹੈਗੇ ਆ, ਤੁਹਾਨੂੰ ਆਪਣਾ ਸਾਰਾ ਮਟੀਰੀਅਲ ਫੇਸਬੁੱਕ, ਇੰਸਟਾਗ੍ਰਾਮ, YouTube 'ਤੇ ਆ, ਹੋਰ ਕਿਤੇ ਵੀ ਨਹੀਂ ਹੈਗਾ। ਜੇ ਕੋਈ ਹੋਰ ਬਣਾਈ ਬੈਠਾ ਆਪਣੇ ਨਾਂ ਦੇ ਪੇਜ, ਮੈਨੂੰ ਦੱਸ ਦਿਓ, ਲਿੰਕ ਭੇਜ ਦਿਓ, ਆਪਾਂ ਦੇਖ ਲਾਂਗੇ। ਮੇਰਾ ਈਮੇਲ ਕਮਿਊਨੀਕੇਸ਼ਨ ਵੀ ਦਿੱਤਾ ਹੁੰਦਾ ਹੈਗਾ, ਤੁਸੀਂ ਉੱਥੇ ਮੈਨੂੰ ਈਮੇਲ ਕਰ ਸਕਦੇ ਹੋ। ਬਹੁਤ ਸਾਰੇ ਫਾਰਮਰ ਈਮੇਲ ਕਰ ਲੈਂਦੇ ਆ। ਟੈਲੀਫੋਨ ਆਪਣਾ ਨਹੀਂ ਹੋ ਸਕਦਾ ਹੈਗਾ, ਮੈਂ ਨੰਬਰ ਨਹੀਂ ਦੇ ਸਕਦਾ, ਜਿੱਥੇ ਹੈਗਾ ਠੀਕ ਆ, ਚੱਲੀ ਜਾਂਦਾ। ਪਰ ਮੇਰੀ ਇੱਕ ਬੇਨਤੀ ਹੈਗੀ ਆ, ਇਕੱਲਾ ਮੈਂ ਹੀ ਨਹੀਂ, ਹੋਰ ਬਹੁਤ ਸਾਰੇ ਵੀਰ ਵੀਡੀਓ ਬਣਾਉਂਦੇ ਹੈਗੇ ਆ, ਸਾਰਿਆਂ ਦੀ ਮੈਂ ਪ੍ਰਸ਼ੰਸਾ ਕਰਦਾ, ਸਾਰਿਆਂ ਦਾ ਸ਼ੁਭ ਚਿੰਤਕ ਹੀ ਹੈਗਾ, ਮੈਂ ਕਿਸੇ ਦਾ ਨਿੰਦਕ ਨਹੀਂ ਹੈਗਾ। ਪਰ ਮੇਰੀ ਇੱਕ ਬੇਨਤੀ ਹੈ ਵੀ ਜਿਹੜਾ ਬੰਦਾ ਕਦੇ ਯੂਨੀਵਰਸਿਟੀ ਨਹੀਂ ਗਿਆ, ਜਿਹਦੇ ਫੋਨ 'ਚ ਕਿਸੇ ਸਾਇੰਟਿਸਟ ਦਾ ਨੰਬਰ ਨਹੀਂ ਹੈਗਾ, ਜਿਹੜਾ ਕਿਸੇ ਕੰਪਨੀ ਦੀ ਪ੍ਰਮੋਸ਼ਨ ਕਰ ਰਿਹਾ ਹੈਗਾ, ਫਾਲਸ ਇਨਫੋਰਮੇਸ਼ਨ ਪਾਸ ਕਰ ਰਿਹਾ ਹੈਗਾ, ਮਤਲਬ ਰੋਂਗ ਐਡਵਰਟਾਈਜ਼ਮੈਂਟ ਕਰ ਰਿਹਾ। ਇੱਕ ਹੁੰਦੀ ਹੈ ਸਹੀ ਐਡਵਰਟਾਈਜ਼ਮੈਂਟ, ਜਿਸ ਵਾਸਤੇ ਉਹ ਕੋਈ ਪ੍ਰੋਡਕਟ ਬਣਿਆ ਹੈਗਾ, ਉਹਦੀ ਪ੍ਰੋਪਰ ਡੋਜ਼, ਉਹਦੀ ਪੂਰੀ ਡੂੰਘਾਈ ਦੀ ਜਾਣਕਾਰੀ। ਮੇਰੇ ਕੋਲ ਵੀ ਬਹੁਤ ਪ੍ਰਮੋਸ਼ਨਾਂ ਆਉਂਦੀਆਂ ਹੈਗੀਆਂ, ਸਾਲ ਦੀਆਂ ਲਗਭਗ ਤਿੰਨ ਸੌ ਪ੍ਰਮੋਸ਼ਨ ਆਉਂਦੀ ਹੈਗੀ ਅਤੇ ਮੈਂ ਪੰਦਰਾਂ ਵੀ ਨਹੀਂ ਕਰਦਾ ਹੋਣਾ, ਵੀਹ ਵੀ ਨਹੀਂ ਕਰਦਾ ਹੋਣਾ ਸਾਰੇ ਸਾਲ ਦੇ ਵਿੱਚ, ਕਿਉਂਕਿ ਹਰ ਇੱਕ ਪ੍ਰੋਡਕਟ ਨੂੰ ਪ੍ਰਮੋਟ ਕਰਨਾ ਜ਼ਰੂਰੀ ਨਹੀਂ ਹੈਗਾ। ਪਰ ਜਿੱਥੇ ਕੋਈ ਲੋੜਵੰਦ ਹੈਗਾ ਬੰਦਾ, ਉਹਨੂੰ ਦੱਸਿਆ ਜਾ ਸਕਦਾ। ਤੁਸੀਂ ਮੈਨੂੰ ਮੇਲਿਆਂ ਦੇ ਵਿੱਚ ਮਿਲਦੇ ਹੋ, ਕਿਤੇ ਵੀ ਹੋਰ ਮਿਲਦੇ ਹਾਂ ਆਪਾਂ, ਗੱਲਾਂ ਬਾਤਾਂ ਖੇਤੀ ਦੀਆਂ ਹੀ ਹੁੰਦੀਆਂ। ਮੈਥੋਂ ਕੋਈ ਆਸ ਹੀ ਨਾ ਕਰੇ ਹੋਰ ਬੰਦਾ ਮੈਂ ਕਿਸੇ ਗੱਲ ਦਾ ਜਵਾਬ ਦੇਊਂਗਾ। ਮੈਂ ਤਾਂ ਤਿੰਨ ਚਾਰ ਫਸਲਾਂ ਦੇ ਬਾਰੇ ਹੀ ਗਿਆਨ ਇਕੱਠਾ ਕਰਨ 'ਤੇ ਲੱਗਿਆ ਹੋਇਆ। ਮੈਂ ਘਰੋਂ ਦੋ ਦੋ ਹਜ਼ਾਰ ਕਿਲੋਮੀਟਰ ਵੀ ਚਲਾ ਜਾਂਦਾ ਹੈਗਾ khetibadi ਦੇ ਕਿਸੇ ਟ੍ਰੇਨਿੰਗ ਦੇ ਲਈ, ਕਿਸੇ ਕਨਵਰਸੇਸ਼ਨ ਦੇ ਲਈ, ਕਿਸੇ ਕਿਸਾਨ ਮੇਲੇ ਦੇ ਲਈ। ਪਰ ਮੇਰੀ ਇੱਕ ਬੇਨਤੀ ਹੈ ਵੀ ਜਿਹੜੇ ਬਹੁਤ ਸਾਰੇ ਵੀਰ ਹੋਰ ਕਿਸਾਨਾਂ ਦਾ ਫਾਰਮ ਬਣਾ ਲਿਆ, ਸਾਡਾ ਜੀ ਸਿੱਧੂ ਫਾਰਮ ਆ ਜੀ, ਸਾਡਾ ਬਰਾੜ ਫਾਰਮ ਹੈ, ਸਾਡਾ ਫਲਾਨਾ, ਬਹੁਤ ਵਧੀਆ ਗੱਲ ਹੈ ਇਹ। ਸਾਰੇ ਫਾਰਮਰ ਨੂੰ ਐਗ ਆਪਣੇ ਆਪ ਨੂੰ ਐਕਸਪ੍ਰੈਸ ਕਰਨਾ ਚਾਹੀਦਾ ਹੈਗਾ। ਭਾਵੇਂ ਫਾਲੋਅਰ ਕਿਸੇ ਦੇ ਪੰਜ ਆ ਅਤੇ ਭਾਵੇਂ ਪੰਜ ਲੱਖ ਹੈ, ਕੋਈ ਗੱਲ ਵੱਡੀ ਨਹੀਂ। ਜਿਹੜੇ ਬੰਦੇ ਦੀ ਗੱਲ 'ਚ ਦਮ ਹੋਊਗਾ ਉਹਨੇ ਚੱਲਣਾ ਹੀ ਹੈ, ਅੱਜ ਨਹੀਂ ਤਾਂ ਕੱਲ੍ਹ ਉਹਨੇ ਚੱਲ ਹੀ ਜਾਣਾ ਹੈਗਾ। ਬਟ ਫਾਲਸ ਇਨਫੋਰਮੇਸ਼ਨ ਪਾਸ ਨਾ ਹੋਵੇ। ਮੈਂ ਦੇਖਦਾ ਹੈਗਾ ਵੀ ਜਿਹੜੀਆਂ ਸਿੱਧੀ ਬਿਜਾਈ ਝੋਨੇ ਦੇ ਵਿੱਚ ਨਦੀਨਾਂ ਨੂੰ ਕੰਟਰੋਲ ਕਰਨ ਵਾਲੀਆਂ ਦਵਾਈਆਂ ਯੂਨੀਵਰਸਿਟੀ ਨੇ ਸਿਫਾਰਸ਼ ਕੀਤੀਆਂ, ਉਹ ਲੋਕਾਂ ਨੂੰ ਕੱਦੂ ਵਾਲੇ 'ਤੇ ਕਰਾਈ ਜਾਂਦੇ ਹੈਗੇ ਆ। ਮੈਨੂੰ ਇੰਨੀ ਨਹੀਂ ਸਮਝ ਆਉਂਦੀ ਵੀ ਕੀ ਉਹਨਾਂ ਨੇ ਆਪ ਖੁਦ ਵਰਤਿਆ ਹੈਗਾ ਉਹ ਪ੍ਰੋਡਕਟ, ਜਾਂ ਆਪਣੇ ਖੇਤ ਖੇਤੀ ਉਹ ਆਪ ਖੁਦ ਕਰਦੇ ਆ ਕਿ ਠੇਕੇ ਦੇ ਰੱਖਿਆ ਸਾਰਾ ਕੰਮ। ਤਾਂ ਯੂਨੀਵਰਸਿਟੀ ਦੇ ਸਾਇੰਟਿਸਟਾਂ ਦੇ ਨੰਬਰ ਵੀ ਮਿਲ ਜਾਂਦੇ ਹੈਗੇ ਆ, ਪ੍ਰੋਡਕਟ ਮੈਨੇਜਰ ਇੰਡੀਆ ਲੈਵਲ ਦੇ ਮੈਨੇਜਰ ਦੇ ਵੀ ਨੰਬਰ ਮਿਲ ਜਾਂਦੇ ਆ ਕੰਪਨੀਆਂ ਦੇ। ਮਾਰਕੀਟਿੰਗ ਵਾਲੇ ਬੰਦੇ 'ਤੇ ਇੰਨਾ ਭਰੋਸਾ ਨਾ ਕਰਿਆ ਕਰੋ, ਉਹਨੂੰ ਇਨਫੋਰਮੇਸ਼ਨ ਉਹ ਬਹੁਤ ਲਿਮਟਿਡ ਇਨਫੋਰਮੇਸ਼ਨ ਹੁੰਦੀ ਆ ਪ੍ਰੋਡਕਟ ਦੇ ਬਾਰੇ।
ਪ੍ਰੋਡਕਟ ਆਉਂਦੇ ਰਹਿੰਦੇ ਆ, ਜਾਂਦੇ ਰਹਿੰਦੇ ਆ। ਮੇਰੇ ਕੋਲੇ ਘਰ ਮੇਰੀ ਇੱਕ ਡਾਇਰੀ ਪਈ ਹੈ ਨਾਈਨਟੀਨ ਏਟੀ ਏਟ ਦੀ, ਉੱਨੀ ਸੌ ਅਠਾਸੀ ਦੀ। ਉਹਦੇ ਵਿੱਚ ਬਹੁਤ ਸਾਰੇ ਹਿਸਾਬ ਕਿਤਾਬ ਖੇਤੀ ਦੇ ਲਿਖੇ ਹੋਏ ਆ, ਕਿਹੜੀ ਸਪਰੇਅ ਵੀਹ ਲੀਟਰ ਦੀ ਪੈਕਿੰਗ 'ਚ ਆਉਂਦੀ ਸੀ, ਕਿਹੜੀ ਪੰਜ ਲੀਟਰ 'ਚ ਆਉਂਦੀ ਸੀ। ਹੈਂ, ਉਦੋਂ ਬਾਅਦ ਵੱਢ ਕੇ ਉਹਨੂੰ ਕਿਸੇ ਨੂੰ ਡੀਜ਼ਲ ਵਾਲੀ ਢੋਲੀ ਬਣਾ ਲੈਂਦੇ ਸੀ, ਕਦੇ ਨੂੰ ਕੁਛ ਕਰ ਲੈਂਦੇ ਸੀਗੇ। ਪਰ ਆਪਾਂ ਖੇਤੀ ਦੇ ਵਿੱਚ ਬਦਲਾਅ ਦੇਖ ਰਹੇ ਹੈਗੇ ਆ। ਜਿਹੜੀਆਂ ਫਰਟੀਲਾਈਜ਼ਰ ਗੱਟਿਆਂ 'ਚ ਆ ਰਹੀਆਂ ਸੀ, ਅੱਜ ਕੱਲ੍ਹ ਉਹ ਬੋਤਲਾਂ 'ਚ ਆਉਣ ਲੱਗ ਗਈਆਂ। ਜਿਹੜੀਆਂ ਕਦੇ ਫ ਪੈਸਟੀਸਾਈਡ ਪੰਜ ਪੰਜ ਵੀਹ ਵੀਹ ਲੀਟਰ ਦੀ ਪੈਕਿੰਗ 'ਚ ਆਉਂਦੀਆਂ ਸੀਗੀਆਂ, ਅੱਜ ਉਹ ਢਾਈ ਸੌ ਐਮ ਐਲ, ਦੋ ਸੌ ਐਮ ਐਲ, ਸੌ ਐਮ ਐਲ ਦੀ ਪੈਕਿੰਗ 'ਚ ਆਉਣ ਲੱਗ ਗਈਆਂ, ਕਿਉਂਕਿ ਕਲਾਸ ਚੇਂਜ ਹੋ ਰਹੀ ਹੈ ਅਤੇ ਸਾਰਾ ਕੰਮ ਹੋ ਰਿਹਾ ਹੈਗਾ। ਬਟ ਇੱਕ ਸਪੈਸੀਫਿਕ ਪਹਿਲਾਂ ਲੋੜ ਪਛਾਣੋ, ਖੇਤੀ ਦੇ ਵਿੱਚ ਨਿਊਟ੍ਰੀਸ਼ਨ ਦੀ ਲੋੜ ਆ। ਆਹ ਝੋਨਾ ਲੱਗਿਆ ਹੋਇਆ, ਮੈਂ ਆਪਣੇ ਪਿੰਡ ਦੀ ਨਿਆਈ 'ਚ ਬੈਠਾ ਹੋਇਆ ਵੀਡੀਓ ਬਣਾਉਣ ਵਾਲਾ। ਪਰ ਤੁਸੀਂ ਦੇਖੋ ਵੀ ਝੋਨੇ ਦੇ ਵਿੱਚ ਜੇ ਖੁਰਾਕੀ ਤੱਤ ਕੋਈ ਨਾ ਪਾਵਾਂਗੇ, ਇਹਨੂੰ ਜਿਉਂਦਾ ਰੱਖਣ ਦੇ ਲਈ ਕੋਈ gibberellic acid, humic acid, fulvic acid, ਪਤਾ ਨਹੀਂ ਕਿਹੜਾ ਕਿਹੜਾ ਐਸਿਡ ਆ ਜੀ, ਫਲਾਨਾ ਆ ਗਿਆ ਜੀ, ਧਿਉਂਕਾ ਆ ਗਿਆ, ਸਾਰੇ ਹੀ ਤੱਤ ਹੈ ਜੀ। ਸਾਰੇ ਤੱਤ ਤਾਂ ਰੱਬ ਹੀ ਪਾ ਸਕਦਾ ਮਿੱਟੀ ਦੇ ਵਿੱਚ। ਸ਼ਾਇਦ ਉਹ ਬ੍ਰਾਜ਼ੀਲ ਦਾ ਜਿਹੜਾ ਵੀਹ ਲੱਖ ਏਕੜ ਦਾ ਜੰਗਲ ਕੱਟਿਆ ਹੈਗਾ ਬ੍ਰਾਜ਼ੀਲ ਦੇ ਵਿੱਚ, ਉੱਥੇ ਬ੍ਰਾਜ਼ੀਲ ਨਟ ਉਗਾ ਰਹੇ ਹੈਗੇ ਆ, ਸਰਕਾਰ ਨੇ ਲੀਜ਼ 'ਤੇ ਪੈਲੀ ਦਿੱਤੀ ਆ, ਇਸੇ ਕਰਕੇ ਪੂਰੀ ਦੁਨੀਆ ਦੇ ਵਿੱਚ ਉਹਦੀ ਟੈਸਟਿੰਗ ਹੋ ਕੇ ਵਿਕਦੀ ਹੈਗੀ ਆ। ਆਪਣੀ ਬਾਸਮਤੀ ਟੈਸਟਿੰਗ ਹੋ ਕੇ ਵਿਕਣੀ ਹੈਗੀ ਆ। ਬਹੁਤ ਸਾਵਧਾਨੀ ਦੇ ਨਾਲ ਚੱਲੋ। ਆਪਾਂ ਵਗਾਰ ਪਾਈ ਹੋਈ ਹੈ ਕਿਸੇ ਕੰਟਰੀ ਨੂੰ ਆਪਦੇ ਮੋਟਰ ਵਹੀਕਲ ਚਲਾਉਣ ਵਾਸਤੇ, ਡੀਜ਼ਲ ਪੈਟਰੋਲ ਦੀ, ਕੱਚੇ ਤੇਲ ਵਾਸਤੇ। ਉਹਦੀ ਵਗਾਰ ਬਾਸਮਤੀ ਨਾਲ ਪੁੱਗਦੀ ਹੈਗੀ ਹੈ। ਇਹ ਬਾਸਮਤੀ ਹੋਰ ਵਰਲਡ ਪਾਵਰ ਕੰਟਰੀਆਂ ਕੋਲੇ ਨਹੀਂ ਹੈਗੀ, ਆਪਣੇ ਕੋਲ ਹੈਗੀ ਆ। ਆਪਾਂ ਨੂੰ ਅੜਾ ਅੜਵਾਈ ਕਰਨ ਦੀ ਲੋੜ ਨਹੀਂ ਹੈਗੀ, ਆਪਾਂ ਨੂੰ ਸੂਝਵਾਨੀ ਦੇ ਨਾਲ ਅਗੇਤੀ ਵਿਉਂਤਬੰਦੀ ਨਾਲ ਚੱਲਣ ਦੀ ਲੋੜ ਆ। ਜੇ ਕਿਸੇ ਬੰਦੇ ਦਾ ਰੋਟੀ ਖਾਧੇ ਬਿਨਾਂ ਜਾਂ ਪਾਣੀ ਪੀਤੇ ਬਿਨਾਂ ਸਰਦਾ, ਤਾਂ ਉਹਨੂੰ ਬਾਹਰ ਕੱਢਣ ਦੀ ਵੀ ਲੋੜ ਨਹੀਂ ਪੈਂਦੀ ਹੈਗੀ, ਬਹੁਤ ਵਧੀਆ। ਜੇ ਤੁਹਾਡਾ ਜ਼ਿੰਕ ਬਿਨਾਂ, ਪੋਟਾਸ਼ ਬਿਨਾਂ, ਯੂਰੀਆ ਬਿਨਾਂ ਸਰਦਾ ਹੈਗਾ, ਵਧੀਆ ਗੱਲ ਹੈ। ਪਰ ਖੇਤੀ ਦੇ ਵਿੱਚ ਖਰਚ ਵਧਾਉਣ ਤੋਂ ਪਹਿਲਾਂ ਸੌ ਵਾਰ ਸੋਚੋ। ਜੱਗੇ ਬੌਸ ਤੋਂ ਟਰੈਕਟਰ ਮੋਡੀਫਾਈ ਕਰਾਉਣਾ ਕਰਾਓ, ਕੋਈ ਸਮੱਸਿਆ ਨਹੀਂ, ਉਹ ਵੀ ਆਪਣਾ ਵੀਰ ਆ, ਉਹਨੇ ਵੀ ਬੜੀ ਮਿਹਨਤ ਕੀਤੀ ਹੈਗੀ ਆ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਟਰੈਕਟਰ ਤਵੀਆਂ ਚਲਾ ਕੇ ਅਤੇ ਮੂਹਰੋਂ ਟਰੈਕਟਰ ਖੜ੍ਹਾ ਕਰਕੇ ਅਤੇ ਝਾੜ ਕੱਢ ਲਓਗੇ। ਝਾੜ ਤਾਂ ਜੀ ਅਗੇਤੀ ਵਿਉਂਤਬੰਦੀ ਨਾਲ ਆਉਣਾ, ਖੇਤ ਦੀ ਤਸੀਰ ਪਛਾਣਨੀ ਪੈਣੀ ਹੈ, ਕਿਹੜੀਆਂ ਚੀਜ਼ਾਂ ਦੀ ਕਮੀ ਹੈ, ਕਿਹੜੀਆਂ ਦੀ ਬਹੁਤ ਜ਼ਿਆਦਾ ਹੈਗੀਆਂ, ਫੇਰ ਚੱਲਣਾ ਹੈਗਾ ਕੰਮ ਖੇਤੀ ਦੇ ਵਿੱਚ, ਫੇਰ ਘੱਟ ਖਰਚ ਹੋਣਾ। ਠੇਕੇ ਵਾਲੀਆਂ ਜ਼ਮੀਨਾਂ ਅੱਸੀ ਅੱਸੀ ਹਜ਼ਾਰ 'ਤੇ ਠੇਕਾ ਹੋਇਆ ਪਿਆ ਹੈਗਾ, ਰੁਪਈਆ ਪੰਜ ਹਜ਼ਾਰ ਤੁਹਾਨੂੰ ਬਚਣਾ ਹੈਗਾ। ਤੂੜੀ ਦਾ ਮੁੱਲ ਨਹੀਂ ਹੈਗਾ ਅੱਜ ਦੇ ਸਮੇਂ, ਜਿਹੜੀ ਪਹਿਲਾਂ ਤੇਰੇ ਤੂੜੀ ਬਚ ਜਾਂਦੀ ਹੁੰਦੀ ਸੀਗੀ ਕੋਈ ਤਿੰਨ ਚਾਰ ਹਜ਼ਾਰ ਦੀ, ਅੱਜ ਕੱਲ੍ਹ ਉਹਦਾ ਵੀ ਮੁੱਲ ਕੋਈ ਨਹੀਂ ਹੈਗਾ। ਸਮਾਂ ਬਦਲ ਰਿਹਾ ਹੈਗਾ। ਸਾਰੇ ਖੇਤਾਂ ਦੇ ਵਿੱਚ ਇੱਕ ਲੀਕ ਨਹੀਂ ਮਾਰੀ ਜਾ ਸਕਦੀ ਵੀ ਪਰਾਲੀ ਵਿੱਚ ਹੀ ਵਾਹੁਣੀ ਹੈ ਜਾਂ ਪਰਾਲੀ ਬਾਹਰ ਹੀ ਕੱਢਣੀ ਹੈਗੀ ਆ। ਬਹੁਤ ਸਾਰੇ ਹੱਲ ਹੈਗੇ, ਆਪਾਂ ਕਰ ਰਹੇ ਹੈਗੇ। ਦੋ ਕਿਤਾਬਾਂ ਲਿਖੀਆਂ, ਤੀਜੀ ਦੀ ਤਿਆਰੀ ਹੈਗੀ ਆ। ਸੱਤ ਅੱਠ ਸਾਲ ਹੋ ਗਏ ਆਪਾਂ ਨੂੰ ਕੰਮ ਕਰਦਿਆਂ ਨੂੰ ਅਤੇ ਦਸ ਸਾਲ ਦੀ ਹੋਰ ਆਪਣੀ ਵਿਉਂਤਬੰਦੀ ਹੈਗੀ ਆ। ਮੇਰਾ ਵੀ ਜੀਅ ਕਰਦਾ ਵੀ ਆਪਾਂ ਸਾਰੀਆਂ ਹੀ ਪ੍ਰਮੋਸ਼ਨਾਂ ਕਰ ਦਈਏ, ਪਰ ਕਿਉਂ ਕਰ ਦਈਏ? ਜਿਸ ਚੀਜ਼ ਦੀ ਲੋੜ ਆ ਉਹਨੂੰ ਪ੍ਰਮੋਟ ਕੀਤਾ ਜਾ ਸਕਦਾ। ਕੋਈ ਨਵੀਂ ਆਈ ਹੈ, ਕੋਈ ਨਿਊਟ੍ਰੀਸ਼ਨ ਲਾਈਨ ਦੇ ਵਿੱਚ ਪ੍ਰੋਡਕਟ ਆਇਆ ਹੈਗਾ ਜਿਹਦੇ ਕਰਕੇ ਖਰਚ ਵੀ ਘਟਦਾ, ਝਾੜ ਵੀ ਵੱਧਦਾ, ਲੇਬਰ ਵੀ ਘਟਦੀ ਹੈਗੀ ਆ, ਤਾਂ ਵਰਤਣਾ ਚਾਹੀਦਾ, ਦੱਸਣਾ ਚਾਹੀਦਾ ਹੈਗਾ। ਐਗਰੀਕਲਚਰ ਦੇ ਨਾਲ ਜਿੱਥੇ ਵੀ ਜਾਣਕਾਰੀ ਕਿਤੇ ਮਿਲ ਰਹੀ ਹੈ, ਪੂਰੀ ਇੰਡੀਆ ਦੇ ਵਿੱਚ ਕੋਈ ਮੇਲਾ ਹੋ ਰਿਹਾ, ਆਪਾਂ ਨੂੰ ਜਾਣਾ ਚਾਹੀਦਾ ਹੈਗਾ ਉੱਥੇ।
ਹੁਣ punjab ਦੇ ਵਿੱਚ ਮੇਲੇ ਲੱਗਣਗੇ, ਆਪਣੀ ਕੀ ਤਿਆਰੀ ਹੋਊਗੀ? ਉੱਥੇ ਜਾ ਕੇ ਕਿਸੇ ਫਸਲ ਦਾ ਬੂਟਾ ਲੈ ਕੇ ਜਾਵਾਂਗੇ ਆਪਾਂ? ਕੋਈ ਪੱਤਾ ਤੋੜ ਕੇ, ਕੋਈ ਫੋਟੋ ਖਿੱਚ ਕੇ ਨਹੀਂ ਲੈ ਕੇ ਜਾਵਾਂਗੇ। ਉੱਥੇ ਆਪਾਂ ਬਰਾਊਚਰ ਵਗੈਰਾ ਲੈ ਕੇ ਆਵਾਂਗੇ। ਇੰਨਾ ਭਾਰ ਉੱਥੇ ਡੇਢ ਡੇਢ ਦੋ ਕਿੱਲੋ ਇਕੱਠਾ ਕਰਕੇ ਕਾਪੀਆਂ ਪੈਨਾਂ ਦਾ, ਝੋਲਿਆਂ ਦਾ, ਉਹਦਾ ਕੋਈ ਮਤਲਬ ਨਹੀਂ। ਉਹ ਮੀਨਿੰਗਲੈਸ ਚੀਜ਼ਾਂ ਨੇ। ਆਪਾਂ ਸਮਾਂ ਬਰਬਾਦ ਕਰਕੇ ਉਹਨੂੰ ਮੇਲਾ ਬਣਾ ਕੇ ਰੱਖਤਾ। ਅਸਲ ਦੇ ਵਿੱਚ ਤਾਂ ਉਹ ਇੱਕ ਵਿਵੇਕ ਦੀ ਡਿਬੇਟ ਹੋਣੀ ਚਾਹੀਦੀ ਹੈ ਉਹਦੇ ਵਿੱਚ, ਵਿਵੇਕ ਲੈਵਲ ਦੀ। ਉੱਥੇ ਕੋਈ ਵੀ ਡਿਬੇਟ ਨਹੀਂ ਹੁੰਦੀ, ਉੱਥੇ ਸਾਰੇ ਵਨ ਸਾਈਡਡ ਹੁੰਦਾ ਉਹ। ਜਾਓ ਜੀ ਦੇਖੋ ਤੇ ਜਾਓ, ਆਹ ਆਫਰ ਲਾਤਾ ਜੀ। ਆਫਰਾਂ ਦੀ ਆਪਾਂ ਨੂੰ ਕਿਆ ਲੋੜ ਹੈਗੀ ਆ? ਖੇਤੀ ਆਪਣੇ ਆਪ 'ਚ ਵੱਡਾ ਆਫਰ ਆ ਜੀ। ਆਪਣੇ ਕੁਦਰਤ ਮਿਹਰਬਾਨ ਹੋ ਜਾਂਦੀ ਆ, ਆਪਣੇ ਬਹੁਤ ਚੰਗੇ ਝਾੜ ਆ ਜਾਂਦੇ ਆ, ਆਪਣੇ ਸਾਰੇ ਕੰਮ ਪੂਰੇ ਹੋ ਜਾਂਦੇ ਆ। ਪਰ ਮੇਰੀਆਂ ਕੁਝ ਬੇਨਤੀਆਂ ਨੇ ਕਿ ਸੁਸਾਇਟੀ ਹੈ, ਸਮਾਜ ਦੇ ਵਿੱਚ ਆਪਾਂ ਬੜੇ ਵੱਖੋ ਵੱਖਰੇ ਜਗ੍ਹਾ ਦੇ ਵਿੱਚ ਰਹਿੰਦੇ ਹਾਂ, ਆਪਣੀਆਂ ਵੱਖੋ ਵੱਖਰੀਆਂ ਸਮੱਸਿਆਵਾਂ ਨੇ। ਮੈਂ ਯੂਨੀਅਨ ਮਿਨਿਸਟਰ ਨੂੰ ਵੀ ਲਿਖ ਰਿਹਾ ਹੈਗਾ ਕਿ ਪੰਦਰਾਂ ਸਮੱਸਿਆਵਾਂ ਦਾ ਹੱਲ ਝਟਪਟ ਹੋ ਸਕਦਾ, ਸਾਨੂੰ ਮਿਲਣ ਲਈ ਸਮਾਂ ਦਿੱਤਾ ਜਾਵੇ। ਤੁਸੀਂ ਵੀ ਆਪਣੇ ਸੁਝਾਅ ਮੇਰੀ ਈਮੇਲ 'ਤੇ ਪਾ ਸਕਦੇ ਹੋ। ਬਹੁਤ ਬੁੱਧੀਜੀਵੀ ਹੈਗੇ ਜਿਨ੍ਹਾਂ ਨੂੰ ਪਲੇਟਫਾਰਮ ਨਹੀਂ ਮਿਲਦੇ ਹੈਗੇ ਜਾਂ ਚੰਗੇ ਤੁਸੀਂ ਫਾਰਮ ਬਣਾਏ ਹੋਏ ਆ, ਮੈਂ ਤੁਹਾਨੂੰ ਸਪੋਰਟ ਕਰਾਂਗਾ। ਮੇਰੀ ਈਮੇਲ ਆਈਡੀ 'ਤੇ ਤੁਸੀਂ ਮੇਲ ਪਾ ਸਕਦੇ ਹੋ। ਇੰਸਟਾਗ੍ਰਾਮ, ਫੇਸਬੁੱਕ, YouTube 'ਤੇ ਬਣੇ ਰਹੋ, ਸਬਸਕ੍ਰਾਈਬ ਕਰ ਲਿਓ, ਕਿਉਂਕਿ ਬਹੁਤ ਸਾਰੇ ਬੰਦੇ ਦੇਖਦੇ ਹੈਗੇ ਆ, ਫੋਨ ਚੇਂਜ ਕਰਕੇ ਨਵਾਂ ਲੈ ਲੈਂਦੇ ਆ, ਨਵੀਂ ਆਈਡੀ ਬਣਾ ਲੈਂਦੇ ਹੈਗੇ ਆ, ਉਹ ਡੰਮੀ ਸਬਸਕ੍ਰਾਈਬਰ ਚੱਲੀ ਜਾਂਦੇ ਆ, ਪਰ ਐਕਚੁਅਲ ਉਹਨਾਂ ਦੇ ਕੋਲੇ ਆਪਣੀ ਫੀਡ ਨਹੀਂ ਜਾਂਦੀ, ਕਿਉਂਕਿ ਸਹੀ ਸਮੇਂ 'ਤੇ ਜਾਣਕਾਰੀ ਤੁਹਾਨੂੰ ਮਿਲੂਗੀ ਤਾਂ ਫਿਰ ਹੀ ਤੁਸੀਂ ਅਗੇਤੀ ਵਿਉਂਤਬੰਦੀ ਕਰੋਗੇ। ਕਈ ਵਾਰ ਮੈਂ ਜਾਣਕਾਰੀ ਤੀਹ ਸਕਿੰਟ ਦੀ ਵੀਡੀਓ 'ਚ ਵੀ ਦੇ ਦਿੰਦਾ, ਕਈ ਵਾਰੀ ਪੱਚੀ ਪੱਚੀ ਮਿੰਟ ਦੀਆਂ ਵੀਡੀਓ ਵੀ ਬਣਾਉਂਦੇ ਹੈਗੇ ਆ ਜਦੋਂ ਕਿਤੇ ਬਾਹਰ ਜਾਂਦੇ ਹੈਗੇ ਆ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜਾਣਕਾਰੀਆਂ ਮਿਲਣਗੀਆਂ। ਬਹੁਤ ਬਹੁਤ ਧੰਨਵਾਦ, thank you.